ਸਾਡਾ ਲੋਕਾਂ ਦਾ ਇਹਨਾਂ ਨੇ ਖੂਨ ਚੂਸਿਆ ਵਾ ਏ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਏ, ਧੱਕੇ ਮਾਰ ਕੇ ਕੱਢਣਾ ਚਾਹੀਦਾ ਏ। ਸੰਦੀਪ ਕੋਲਾ, ਸੰਦੀਪ ਕੋਲਾ, ਸੰਦੀਪ ਕੋਲਾ, ਚੋਰਾਂ ਤੋਂ ਆਜ਼ਾਦ ਕਰਾਓ। ਤੇ ਇਹਨਾਂ ਨੇ ਸਾਡੀਆਂ ਤਨਖਾਹਾਂ ਖਾ ਕੇ, ਸਾਡੀਆਂ ਪੀਐਫ ਖਾ ਕੇ, ਸਾਡੀਆਂ ਗਰੇਟੀਆਂ ਖਾ ਕੇ ਗਰੀਬ ਬੰਦਿਆਂ ਦੀਆਂ, ਜਿਨ੍ਹਾਂ ਕਰਕੇ ਸਾਨੂੰ ਕੋਰਟ ਕਚਹਿਰੀਆਂ ਦੇ ਧੱਕੇ ਖਾਣੇ ਪੈ ਰਹੇ ਆ। 6 ਸਾਲ ਤੋਂ ਮੈਂ ਕੇਸ ਲੜਦਾ ਆ ਰਿਹਾ 6 ਸਾਲ ਤੋਂ ਮੈਂ ਕੇਸ ਲੜਦਾ ਆ ਰਿਹਾ ਇਹਨਾਂ ਨਾਲ। 4 ਸਾਲ ਤੋਂ ਨਾ ਬੱਚਿਆਂ ਨਾਲ ਠੱਗੀ ਹੋ ਰਹੀ ਕਿਸ- ਮਜ਼ਦੂਰਾਂ ਨਾਲ, ਮਜ਼ਦੂਰਾਂ ਨਾਲ ਠੱਗੀ ਹੋਈ ਹੈ ਸਾਰਿਆਂ ਨਾਲ ਜੀ। ਇਹਨਾਂ ਦੀਆਂ ਪੀਐਫ ਵੀ ਖਾਦਾ ਗਿਆ ਹੈ, ਇਹਨਾਂ ਦੀਆਂ ਗਰੇਟੀਆਂ ਤੇ ਵੀ ਡਾਕੇ ਵੱਜੇ ਆ, ਇਹਨਾਂ ਦੇ ਉੱਤੇ ਤਨਖਾਹਾਂ ਤੇ ਵੀ ਡਾਕੇ ਮਾਰੇ ਗਏ ਆ ਇਹਨਾਂ ਵੱਲੋਂ। ਇਹੋ ਜਿਹੇ ਸਾਨੂੰ ਮੈਨੇਜਮੈਂਟ ਦੀ ਲੋੜ ਨਹੀਂ ਜਿਹੜੀ ਮਾਲਕਾਂ ਨੂੰ ਵੀ ਖਾ ਜਾਵੇ ਤੇ ਲੋਕਾਂ ਨੂੰ ਵੀ ਸਾਡੇ ਨੂੰ ਖਾ ਜਾਵੇ।
ਬਾਊ ਜੀ ਹੋਇਆ ਕਿੰਨੇ ਚਿਰ ਦਾ ਬਾਊ ਜੀ ਥੋੜਾ ਕਿੰਨੇ ਚਿਰ
4-5 ਸਾਲ ਤੋਂ ਹੋ ਗਏ ਆ ਇਹ 5 ਸਾਲ ਤੋਂ ਚੱਲ ਰਿਹਾ ਹੈ ਜੀ। ਅਸੀਂ ਸੰਤਾਪ ਝੱਲਿਆ 19 ਦੇ ਵਿੱਚ ਜਦੋਂ ਕਰੋਨਾ ਆਇਆ, ਅਸੀਂ ਕਾਲਜ ਦੀ ਇੱਟ ਤੱਕ ਨਹੀਂ ਹਿੱਲਣ ਦਿੱਤੀ। ਸਾਰੇ ਸਿਕਿਉਰਿਟੀ ਗਾਰਡਾਂ ਨੇ, ਸਾਰੇ ਮਜ਼ਦੂਰਾਂ ਨੇ ਮੋਢੇ ਨਾਲ ਮੋਢਾ ਲਾ ਕੇ ਰੱਖਿਆ, ਪਰ ਇਹਨਾਂ ਨੇ ਸਾਡੀਆਂ ਤਨਖਾਹਾਂ ਖਾ ਕੇ, ਸਾਡੀਆਂ ਪੀਐਫ ਖਾ ਕੇ, ਸਾਡੀਆਂ ਗਰੇਟੀਆਂ ਖਾ ਕੇ ਗਰੀਬ ਬੰਦਿਆਂ ਦੀਆਂ, ਜਿਨ੍ਹਾਂ ਕਰਕੇ ਸਾਨੂੰ ਕੋਰਟ ਕਚਹਿਰੀਆਂ ਦੇ ਧੱਕੇ ਖਾਣੇ ਪੈ ਰਹੇ ਆ। 6 ਸਾਲ ਤੋਂ ਮੈਂ ਕੇਸ ਲੜਦਾ ਆ ਰਿਹਾ 6 ਸਾਲ ਤੋਂ ਮੈਂ ਕੇਸ ਲੜਦਾ ਆ ਰਿਹਾ ਇਹਨਾਂ ਨਾਲ ਤੇ ਮੈਂ ਜਿੱਤਿਆ, ਜਿਹਦੇ ਤੇ ਮੈਂ ਕੁਝ ਕੇਸ ਇਹਨਾਂ ਬੰਦਿਆਂ ਦੇ, ਗਰੀਬ ਬੰਦਿਆਂ ਦੇ ਰਿਟਾਇਰ ਕਰੇ ਤੇ ਜਾਂ ਡਿਊਟੀਆਂ ਚੋਂ ਕੱਢੇ ਗਏ ਆ, ਉਹਨਾਂ ਦੀਆਂ ਗਰੇਟੀਆਂ ਦਵਾਈਆਂ। ਸਾਡਾ ਲੋਕਾਂ ਦਾ ਇਹਨਾਂ ਨੇ ਖੂਨ ਚੂਸਿਆ ਵਾ ਏ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਏ, ਧੱਕੇ ਮਾਰ ਕੇ ਕੱਢਣਾ ਚਾਹੀਦਾ ਏ। ਸੰਦੀਪ ਕੋਲਾ, ਸੰਦੀਪ ਕੋਲਾ, ਸੰਦੀਪ ਕੋਲਾ, ਚੋਰਾਂ ਤੋਂ ਆਜ਼ਾਦ ਕਰਾਓ, ਚੋਰਾਂ ਤੋਂ ਆਜ਼ਾਦ ਕਰਾਓ। ਹਾਂਜੀ, ਚੋਰਾਂ ਤੋਂ ਆਜ਼ਾਦ ਕਰਾਓ, ਚੋਰਾਂ ਤੋਂ ਆਜ਼ਾਦ ਕਰਾਓ। ਇਹ ਚੋਰਾਂ ਤੋਂ ਸਾਡੇ ਕੈਂਪਸ ਨੂੰ ਆਜ਼ਾਦੀ ਚਾਹੀਦੀ ਹੈ। ਸਾਨੂੰ ਕਿਸੇ ਹੱਦ ਤੱਕ ਜਾਣਾ ਪੈ ਸਕਦਾ, ਅਸੀਂ ਆਪਣੇ ਮਾਲਕ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਰਾਏ ਸਾਹਿਬ ਨਾਲ ਖੜੇ ਆ, ਰਾਏ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਰਾਏ ਸਾਹਿਬ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਮਜ਼ਦੂਰਾਂ ਨਾਲ ਠੱਗੀ ਹੋਈ ਹੈ ਸਾਰਿਆਂ ਨਾਲ ਜੀ। ਇਹਨਾਂ ਦੀਆਂ ਪੀਐਫ ਵੀ ਖਾਦਾ ਗਿਆ ਹੈ, ਇਹਨਾਂ ਦੀਆਂ ਗਰੇਟੀਆਂ ਤੇ ਵੀ ਡਾਕੇ ਵੱਜੇ ਆ, ਇਹਨਾਂ ਦੇ ਉੱਤੇ ਤਨਖਾਹਾਂ ਤੇ ਵੀ ਡਾਕੇ ਮਾਰੇ ਗਏ ਆ ਇਹਨਾਂ ਵੱਲੋਂ। ਇਹੋ ਜਿਹੇ ਸਾਨੂੰ ਮੈਨੇਜਮੈਂਟ ਦੀ ਲੋੜ ਨਹੀਂ ਜਿਹੜੀ ਮਾਲਕਾਂ ਨੂੰ ਵੀ ਖਾ ਜਾਵੇ ਤੇ ਲੋਕਾਂ ਨੂੰ ਵੀ ਸਾਡੇ ਨੂੰ ਖਾ ਜਾਵੇ।
ਬਾਊ ਜੀ ਹੋਇਆ ਕਿੰਨੇ ਚਿਰ ਦਾ ਬਾਊ ਜੀ ਥੋੜਾ ਕਿੰਨੇ ਚਿਰ?
4-5 ਸਾਲ ਤੋਂ ਹੋ ਗਏ ਆ ਇਹ 5 ਸਾਲ ਤੋਂ ਚੱਲ ਰਿਹਾ ਹੈ ਜੀ। ਅਸੀਂ ਸੰਤਾਪ ਝੱਲਿਆ 19 ਦੇ ਵਿੱਚ ਜਦੋਂ ਕਰੋਨਾ ਆਇਆ, ਅਸੀਂ ਕਾਲਜ ਦੀ ਇੱਟ ਤੱਕ ਨਹੀਂ ਹਿੱਲਣ ਦਿੱਤੀ। ਸਾਰੇ ਸਿਕਿਉਰਿਟੀ ਗਾਰਡਾਂ ਨੇ, ਸਾਰੇ ਮਜ਼ਦੂਰਾਂ ਨੇ ਮੋਢੇ ਨਾਲ ਮੋਢਾ ਲਾ ਕੇ ਰੱਖਿਆ, ਪਰ ਇਹਨਾਂ ਨੇ ਸਾਡੀਆਂ ਤਨਖਾਹਾਂ ਖਾ ਕੇ, ਸਾਡੀਆਂ ਪੀਐਫ ਖਾ ਕੇ, ਸਾਡੀਆਂ ਗਰੇਟੀਆਂ ਖਾ ਕੇ ਗਰੀਬ ਬੰਦਿਆਂ ਦੀਆਂ, ਜਿਨ੍ਹਾਂ ਕਰਕੇ ਸਾਨੂੰ ਕੋਰਟ ਕਚਹਿਰੀਆਂ ਦੇ ਧੱਕੇ ਖਾਣੇ ਪੈ ਰਹੇ ਆ। 6 ਸਾਲ ਤੋਂ ਮੈਂ ਕੇਸ ਲੜਦਾ ਆ ਰਿਹਾ 6 ਸਾਲ ਤੋਂ ਮੈਂ ਕੇਸ ਲੜਦਾ ਆ ਰਿਹਾ ਇਹਨਾਂ ਨਾਲ ਤੇ ਮੈਂ ਜਿੱਤਿਆ, ਜਿਹਦੇ ਤੇ ਮੈਂ ਕੁਝ ਕੇਸ ਇਹਨਾਂ ਬੰਦਿਆਂ ਦੇ, ਗਰੀਬ ਬੰਦਿਆਂ ਦੇ ਰਿਟਾਇਰ ਕਰੇ ਤੇ ਜਾਂ ਡਿਊਟੀਆਂ ਚੋਂ ਕੱਢੇ ਗਏ ਆ, ਉਹਨਾਂ ਦੀਆਂ ਗਰੇਟੀਆਂ ਦਵਾਈਆਂ। ਸਾਡਾ ਲੋਕਾਂ ਦਾ ਇਹਨਾਂ ਨੇ ਖੂਨ ਚੂਸਿਆ ਵਾ ਏ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਏ, ਧੱਕੇ ਮਾਰ ਕੇ ਕੱਢਣਾ ਚਾਹੀਦਾ ਏ। ਸੰਦੀਪ ਕੋਲਾ, ਸੰਦੀਪ ਕੋਲਾ, ਸੰਦੀਪ ਕੋਲਾ, ਚੋਰਾਂ ਤੋਂ ਆਜ਼ਾਦ ਕਰਾਓ, ਚੋਰਾਂ ਤੋਂ ਆਜ਼ਾਦ ਕਰਾਓ।
ਹਾਂਜੀ, ਚੋਰਾਂ ਤੋਂ ਆਜ਼ਾਦ ਕਰਾਓ, ਚੋਰਾਂ ਤੋਂ ਆਜ਼ਾਦ ਕਰਾਓ। ਇਹ ਚੋਰਾਂ ਤੋਂ ਸਾਡੇ ਕੈਂਪਸ ਨੂੰ ਆਜ਼ਾਦੀ ਚਾਹੀਦੀ ਹੈ। ਸਾਨੂੰ ਕਿਸੇ ਹੱਦ ਤੱਕ ਜਾਣਾ ਪੈ ਸਕਦਾ। ਅਸੀਂ ਆਪਣੇ ਮਾਲਕ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਰਾਏ ਸਾਹਿਬ ਨਾਲ ਖੜੇ ਆ, ਰਾਏ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਰਾਏ ਸਾਹਿਬ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ।